ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi Tuition ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਪੜਾਂਗੇ punjabipustak ਪੰਜਵੀਂ ਜਮਾਤ ਪਹਿਲੀ ਭਾਸ਼ਾ ਦਾ ਪਾਠ 7, ਜਿਸ ਦਾ ਨਾਮ ਹੈ satrangititli। ਇਸ ਨੂੰ ਲਿਖਿਆ ਹੈ jasbirbhullar ਜੀ ਨੇ। ਡੱਬਾ kharjosh ਉਸ ਦਿਨ ਸ਼ਰਾਰਤੀ ਰੌਂ ਵਿੱਚ ਸੀ। ਉਹ satrangi titli ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਘਾਹ ਨੇ ਆਖਿਆ, "ਡੱਬੇ kharjosh, ਤੂੰ ਸਾਨੂੰ ਲਿਤਾੜ ਰਿਹਾ ਏਂ।" ਪੌਦਿਆਂ ਨੇ ਆਖਿਆ, "ਤੂੰ ਸਾਡੀਆਂ ਟਾਹਣੀਆਂ ਭੰਨ ਰਿਹਾ ਏਂ।" ਡੱਬੇ kharjosh ਨੂੰ ਕੋਈ ਪਰਵਾਹ ਨਹੀਂ ਸੀ। ਉਹ ਹਰ ਹੀਲੇ titli ਨੂੰ ਫੜਨਾ ਚਾਹੁੰਦਾ ਸੀ। titli ਉੱਡ ਕੇ ਕਦੀ ਇੱਕ ਝਾੜੀ ਤੇ ਜਾ ਬੈਠਦੀ ਸੀ ਤੇ ਕਦੀ ਦੂਜੀ ਉੱਤੇ, ਪਰ ਡੱਬਾ kharjosh ਉਸ ਨੂੰ ਚੈਨ ਨਹੀਂ ਸੀ ਲੈਣ ਦੇ ਰਿਹਾ। titli ਵੀ ਵਾਰ-ਵਾਰ ਆਪਣੇ ਆਪ ਨੂੰ ਬਚਾਉਂਦੀ ਹੋਈ ਹੱਫ ਗਈ ਸੀ। ਉਹ ਸਾਹੋ-ਸਾਹ ਹੋਈ ਬੋਲੀ, "ਡੱਬੇ ਵੀਰੇ, ਤੂੰ ਮੇਰੇ ਪਿੱਛੇ ਕਿਉਂ ਪਿਆ ਏਂ? ਮੈਂ ਤਾਂ ਬਹੁਤ ਨਿੱਕੀ ਜਿਹੀ ਹਾਂ। ਤੂੰ ਮੈਨੂੰ ਵੇਖ ਤਾਂ ਸਕਦਾ ਏਂ ਨਾ?" "ਤੂੰ ਇੰਨੀ ਵੀ ਨਿੱਕੀ ਨਹੀਂ ਕਿ ਮੈਂ ਤੈਨੂੰ ਵੇਖ ਨਾ ਸਕਾਂ," kharjosh ਬੋਲਿਆ। titli ਨੇ ਲੰਬਾ ਸਾਹ ਭਰਿਆ, "ਮੈਂ ਤਾਂ ਤੈਥੋਂ ਬਹੁਤ ਕਮਜ਼ੋਰ ਹਾਂ, ਫਿਰ ਤੂੰ ਮੈਨੂੰ ਤੰਗ ਕਿਉਂ ਕਰ ਰਿਹਾ ਏਂ?" "ਬੱਸ ਤੈਨੂੰ ਵੇਖ ਕੇ ਮੈਨੂੰ ਖਿਝ ਆ ਰਹੀ ਹੈ। ਤੂੰ ਐਵੇਂ ਫਜ਼ੂਲ ਜਿਹੀ ਚੀਜ਼ ਏਂ, ਤੈਨੂੰ ਤਾਂ ਹਵਾ ਵੀ ਜਿੱਧਰ ਮਰਜ਼ੀ ਉਡਾ ਕੇ ਲੈ ਜਾਵੇ," kharjosh ਨੇ ਕਿਹਾ। "ਫਜ਼ੂਲ ਤਾਂ ਕੁਝ ਵੀ ਨਹੀਂ ਹੁੰਦਾ। ਹਰ ਇੱਕ ਜੀਵ ਦੀ ਆਪਣੀ ਲੋੜ ਹੈ, ਆਪਣਾ ਕੰਮ ਹੈ। ਨਿੱਕੇ ਤੋਂ ਨਿੱਕੇ ਜੀਵ ਦੀ ਵੀ ਆਪਣੀ ਸ਼ਕਤੀ ਹੈ," titli ਕਹਿਣ ਲੱਗੀ। "ਸ਼ਕਤੀ?" ਡੱਬਾ kharjosh ਹੱਸਣ ਲੱਗਾ। "ਪਰ ਤੈਨੂੰ ਤੇਰੇ ਵਿੱਚ ਤਾਂ ਇਹੋ ਜਿਹੀ ਕੋਈ ਸ਼ਕਤੀ ਨਹੀਂ ਦਿਸਦੀ।" "ਪਰ ਮੈਨੂੰ ਤਾਂ ਤੇਰੇ ਵਿੱਚ ਇਹੋ ਜਿਹੀ ਕੋਈ ਸ਼ਕਤੀ ਨਹੀਂ ਦਿਸਦੀ।" "ਕੀ ਪਤਾ," titli ਨੇ ਕਿਹਾ। "ਜੇ ਇਹ ਗੱਲ ਹੈ ਤਾਂ ਹੋ ਜਾਏ ਇੱਕ ਮੁਕਾਬਲਾ। ਆਪਾਂ ਸਾਡੇ ਘੁਰਨਿਆਂ ਤੱਕ ਜਾਵਾਂਗੇ, ਵੇਖਦੇ ਆਂ ਉੱਥੇ ਕੌਣ ਪਹਿਲਾਂ ਪਹੁੰਚਦਾ ਏ," kharjosh ਹੰਕਾਰ ਵਿੱਚ ਬੋਲਿਆ। ਬੱਸ ਫਿਰ ਕੀ ਸੀ, ਦੋਹਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ। ਡੱਬਾ kharjosh ਪਲ ਛਿਣ ਵਿੱਚ ਹੀ ਟਪੂਸੀਆਂ ਮਾਰਦਾ ਨਜ਼ਰਾਂ ਤੋਂ ਓਹਲੇ ਹੋ ਗਿਆ। titli ਆਪਣੇ ਸਤਰੰਗੇ ਪਰਾਂ ਨੂੰ ਹਿਲਾਉਂਦੀ ਹੋਈ ਉਹਦੇ ਪਿੱਛੇ-ਪਿੱਛੇ ਉੱਡ ਗਈ। ਉਹ ਦੇਰ ਤੱਕ ਉੱਡਦੀ ਰਹੀ। ਅੱਗੇ ਪਹੁੰਚੀ ਤਾਂ ਉਸਨੂੰ ਝੀਲ ਦੇ ਕਿਨਾਰੇ ਡੱਬਾ kharjosh ਨਿੰਮੋਝੂਣਾ ਹੋਇਆ ਬੈਠਾ ਦਿਸ ਪਿਆ। "ਤੂੰ ਖਲੋ ਕਿਉਂ ਗਿਆ ਏਂ?" titli ਨੇ ਡੱਬੇ kharjosh ਨੂੰ ਆਖਿਆ। "ਅੱਗੇ ਝੀਲ ਜੋ ਹੈ, ਜੇ ਮੈਂ ਪਾਣੀ ਉੱਤੇ ਪੈਰ ਰੱਖਿਆ ਤਾਂ ਡੁੱਬ ਜਾਵਾਂਗਾ।
ਫੇਰ ਮੇਰੇ ਕੋਲੋਂ ਪਾਣੀ 'ਚ ਨਿਕਲਿਆ ਨਹੀਂ ਜਾਣਾ।" titli ਉੱਡ ਕੇ ਪਾਣੀ ਉੱਤੇ ਤਰ ਰਹੇ ਇੱਕ ਪੱਤੇ ਉੱਤੇ ਬੈਠ ਗਈ। "ਵੇਖ, ਝੀਲ ਮੈਨੂੰ ਕੁਝ ਨਹੀਂ ਕਹਿ ਰਹੀ।" ਡੱਬਾ kharjosh ਚੁੱਪ ਰਿਹਾ। "ਮੈਂ ਤਾਂ ਉੱਡ ਕੇ ਵੀ ਝੀਲ ਪਾਰ ਕਰ ਸਕਦੀ ਹਾਂ," titli ਨੇ ਡੱਬੇ kharjosh ਨੂੰ ਕਿਹਾ। "ਮੈਂ ਉੱਡ ਨਹੀਂ ਸਕਦਾ।" ਡੱਬੇ kharjosh ਦੀ ਆਵਾਜ਼ ਵਿੱਚ ਬੇਬਸੀ ਸੀ। "ਕੋਈ ਗੱਲ ਨਹੀਂ, ਤੂੰ ਉੱਤੋਂ ਦੀ ਵਲ ਪਾ ਕੇ ਝੀਲ ਦੇ ਅਗਲੇ ਪਾਰ ਪਹੁੰਚ। ਉੱਥੇ ਆਪਾਂ ਮੁਕਾਬਲਾ ਫਿਰ ਸ਼ੁਰੂ ਕਰ ਲਵਾਂਗੇ।" satrangititli ਨੇ ਡੱਬੇ kharjosh ਨੂੰ ਅਪਣੱਤ ਨਾਲ ਆਖਿਆ। ਅਪਣੱਤ ਮਤਲਬ ਆਪਣਾਪਨ। ਅਪਣੱਤ ਨਾਲ ਆਖਿਆ। ਡੱਬੇ kharjosh ਦੇ ਜਾਣ ਪਿੱਛੋਂ titli ਉੱਡੀ ਤੇ ਝੀਲ ਦੇ ਅਗਲੇ ਪਾਰ ਪਹੁੰਚ ਗਈ। ਡੱਬੇ kharjosh ਦਾ ਹਾਲੇ ਕਿਧਰੇ ਕੋਈ ਨਾਂ-ਨਿਸ਼ਾਨ ਵੀ ਨਹੀਂ ਸੀ। ਸਾਹਮਣੇ ਫੁੱਲਾਂ ਦੀ ਵਾਦੀ ਸੀ। ਫੁੱਲਾਂ ਦੀ ਵਾਦੀ ਵਿੱਚ kharjoshਾਂ ਦੇ ਘੁਰਨੇ ਸਨ। ਉਹ ਕੁਝ ਚਿਰ ਉੱਥੇ ਬੈਠੀ ਰਹੀ ਤੇ ਫਿਰ ਫੁੱਲਾਂ ਵੱਲ ਉੱਡ ਪਈ। ਉਹ ਕਦੀ ਇੱਕ ਫੁੱਲ ਕੋਲ ਜਾਂਦੀ ਤੇ ਕਦੀ ਦੂਜੇ ਫੁੱਲ ਕੋਲ। ਇੱਕ ਘੁਰਨੇ ਕੋਲ ਬੈਠਾ ਇੱਕ ਬੁੱਢਾ kharjosh ਚੁੱਪਚਾਪ titli ਨੂੰ ਵੇਖਦਾ ਰਿਹਾ। titli ਉਹਦੇ ਨੇੜੇ ਆਈ ਤਾਂ ਉਹ ਮੁਸਕਰਾਇਆ। satrangititli ਇੱਕ ਫੁੱਲ ਉੱਤੇ ਬੈਠ ਗਈ। "ਬਾਬਾ kharjosh, ਇੱਥੇ ਤਾਂ ਬਹੁਤ ਸੋਹਣੇ-ਸੋਹਣੇ ਫੁੱਲ ਨੇ।" "ਹਾਂ, ਬਹੁਤ ਸੋਹਣੇ ਨੇ, ਬਿਲਕੁਲ ਤੇਰੇ ਸਤਰੰਗੇ ਪਰਾਂ ਵਰਗੇ," ਬੁੱਢਾ kharjosh ਹੱਸਿਆ। "ਜੇ ਤੈਨੂੰ ਇਹ ਫੁੱਲ ਐਨੇ ਚੰਗੇ ਲੱਗਦੇ ਨੇ ਤਾਂ ਤੂੰ ਇੱਥੇ ਹੀ ਰਹਿ। ਇੰਨੇ ਸਾਰੇ ਫੁੱਲਾਂ ਵਿੱਚ ਰਹਿਣ ਨੂੰ ਮੇਰਾ ਜੀਅ ਵੀ ਕਰਦਾ ਹੈ, ਪਰ।" "ਪਰ ਕੀ?" ਬੁੱਢਾ kharjosh ਪੁੱਛਣ ਲੱਗਾ। satrangititli ਹਾਲੇ ਮੂੰਹ ਵਿੱਚੋਂ ਕੁਝ ਬੋਲਣ ਲੱਗੀ ਸੀ ਕਿ ਸਾਹੋ-ਸਾਹੀ ਹੋਇਆ ਡੱਬਾ kharjosh ਵੀ ਉੱਥੇ ਪਹੁੰਚ ਗਿਆ। "ਚੱਲ ਹੁਣ ਇੱਥੋਂ ਫਿਰ ਮੁਕਾਬਲਾ ਸ਼ੁਰੂ ਕਰਦੇ ਹਾਂ," ਡੱਬਾ kharjosh ਹਫ਼ਦਾ ਹੋਇਆ ਬੋਲਿਆ। "ਇਸ ਤੋਂ ਅੱਗੇ ਤਾਂ ਨਦੀ ਹੈ," titli ਬੋਲੀ। "ਹਾਂ, ਇਸ ਤੋਂ ਅੱਗੇ ਤਾਂ ਨਦੀ ਹੈ।" ਡੱਬੇ kharjosh ਨੂੰ ਨਦੀ ਦਾ ਚੇਤਾ ਹੀ ਨਹੀਂ ਸੀ ਰਿਹਾ। ਉਸ ਹਾਰਿਆਂ ਵਾਂਗ ਸਿਰ ਸੁੱਟ ਲਿਆ। "ਡੱਬੇ, ਮੈਨੂੰ ਪਤਾ ਹੈ ਤੂੰ ਬਹੁਤ ਤੇਜ਼ ਦੌੜਦਾ ਹੈਂ, ਇਸ ਲਈ ਮੈਂ ਹਾਰ ਮੰਨ ਲੈਂਦੀ ਆਂ।" titli ਉੱਡ ਕੇ ਉਹਦੇ ਕੋਲ ਜਾ ਬੈਠੀ। "ਹੁਣ ਤਾਂ ਤੂੰ ਖੁਸ਼ ਹੈਂ?" ਡੱਬੇ kharjosh ਨੇ ਹੈਰਾਨ ਹੋ ਕੇ titli ਵੱਲ ਵੇਖਿਆ। "ਮੈਨੂੰ ਆਲੇ-ਭੋਲੇ kharjosh ਬਹੁਤ ਚੰਗੇ ਲੱਗਦੇ ਨੇ। ਤੁਹਾਨੂੰ ਵੇਖ ਕੇ ਸਭ ਨੂੰ ਖੁਸ਼ੀ ਮਿਲਦੀ ਹੈ," satrangititli ਨੇ ਮੁਸਕਰਾਉਂਦਿਆਂ ਹੋਇਆਂ kharjosh ਨੂੰ ਕਿਹਾ। "ਜੇ kharjosh ਮੇਰੇ ਦੋਸਤ ਹੋ ਜਾਣ ਤਾਂ ਮੈਂ ਇੱਥੇ ਹੀ ਰਹਿ ਪਵਾਂ, ਨਹੀਂ ਤਾਂ ਚਲੀ ਜਾਵਾਂ।"
ਬੁੱਢੇ kharjosh ਨੂੰ ਡੱਬੇ kharjosh ਤੇ satrangi titli ਵਿਚਕਾਰ ਹੋਈ ਪਹਿਲੀ ਗੱਲਬਾਤ ਦਾ ਕੁਝ ਪਤਾ ਨਹੀਂ ਸੀ। ਉਸਨੇ ਆਖਿਆ, "satrangi ਤਿਤਲੀਏ, ਤੈਨੂੰ ਇਹ ਕਹਿਣ ਦੀ ਕੀ ਲੋੜ ਪੈ ਗਈ? ਅਸੀਂ ਤਾਂ ਸਭ ਦੇ ਦੋਸਤ ਹਾਂ, ਫੁੱਲਾਂ ਦੇ ਵੀ, ਤਿਤਲੀਆਂ ਦੇ ਵੀ। ਜੇ ਤਿਤਲੀਆਂ ਫੁੱਲਾਂ ਦਾ ਧੂੜਾ ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਨਾ ਲੈ ਕੇ ਜਾਣ ਤਾਂ ਫੁੱਲਾਂ ਦੇ ਬੀਜ ਕਿਵੇਂ ਬਣਨ? ਫੁੱਲ ਕਿਵੇਂ ਖਿੜਨ? ਜੰਗਲ, ਟਾਪੂ ਸੋਹਣੇ ਕਿਵੇਂ ਲੱਗਣ? ਤੂੰ ਇੱਥੇ ਹੀ ਰਹਿ, ਅਸਲ ਵਿੱਚ ਇਹ ਤੇਰੀ ਹੀ ਥਾਂ ਹੈ।" ਡੱਬਾ kharjosh ਸ਼ਰਮਸਾਰ ਹੋਇਆ ਬੈਠਾ ਸੀ। ਉਹ ਬੋਲਿਆ, "satrangi ਤਿਤਲੀਏ, ਤੂੰ ਜਿਹੜੀ ਗੱਲ ਸਮਝਾਉਣੀ ਸੀ, ਮੈਨੂੰ ਉਸ ਦੀ ਸਮਝ ਲੱਗ ਗਈ ਹੈ। ਮੈਂ ਹਉਮੈ ਦੇ ਰੌਂ ਵਿੱਚ ਮੂਰਖ ਹੋ ਗਿਆ ਸਾਂ। ਤੂੰ ਖ਼ੁਦ ਨੂੰ ਹਾਰਿਆ ਕਹਿ ਕੇ ਵੀ ਜਿੱਤ ਗਈ ਹੈਂ। ਤੇਰੀ ਇਸ ਸ਼ਕਤੀ ਦੇ ਸਾਹਮਣੇ ਤਾਂ ਕੋਈ ਵੀ ਮਾਤ ਖਾ ਜਾਵੇ। ਇਸ ਦੇ ਨਾਲ ਹੀ ਸਾਡੀ ਇਹ kahani ਸਮਾਪਤ ਹੁੰਦੀ ਹੈ। ਹੁਣ ਅਸੀਂ ਇਸ ਪਾਠ ਦਾ ਅਭਿਆਸ ਕਰਾਂਗੇ। ਔਖੇ ਸ਼ਬਦਾਂ ਦੇ ਅਰਥ: ਸ਼ਰਾਰਤੀ ਰੌਂ, ਚਾਂਭਲਣਾ, ਹੀਲਾ, ਤਰੀਕਾ, ਹਫਣਾ, ਸਾਹ ਚੜ੍ਹਨਾ ਜਾਂ ਥੱਕਣਾ, ਘੁਰਨਾ, kharjosh ਦੇ ਰਹਿਣ ਦੀ ਥਾਂ, ਓਹਲੇ, ਅੱਖਾਂ ਤੋਂ ਪਰੇ, ਅੱਖਾਂ ਤੋਂ ਦੂਰ, ਬੇਵਸੀ, ਵੱਸ ਵਿੱਚ ਨਾ ਹੋਣਾ, ਅਪਣੱਤ, ਆਪਣਾਪਣ, ਸਾਹੋ ਸਾਹ ਹੋਣਾ, ਸਾਹ ਚੜ੍ਹਨਾ, ਥੱਕ ਜਾਣਾ, ਫੁੱਲਾਂ ਦਾ ਧੂੜਾ, ਫੁੱਲਾਂ ਦੇ ਪਰਾਗ, ਫੁੱਲਾਂ ਦੇ ਕਣ, ਫੁੱਲਾਂ ਉੱਤੇ ਪਿਆ ਆਟੇ ਵਰਗਾ ਪਦਾਰਥ, ਟਾਪੂ, ਸਮੁੰਦਰ ਦੇ ਵਿਚਕਾਰ ਖਾਲੀ ਜਗ੍ਹਾ, ਹਉਮੈ, ਹੰਕਾਰ, ਖੁਦ, ਆਪ, ਲਿਤਾੜਨਾ, ਮਿੱਧਣਾ, ਖਰਾਬ ਕਰਨਾ, ਚੈਨ, ਆਰਾਮ, ਲੰਮਾ ਸਾਹ ਭਰਨਾ, ਹੌਕਾ ਲੈਣਾ, ਪਲ ਛਿਣ, ਬਹੁਤ ਜਲਦੀ, ਨਿੰਮੋਝੂਣਾ, ਉਦਾਸ, ਵਲ ਦੇ ਕੇ, ਉੱਪਰੋਂ ਦੀ ਘੁੰਮ ਕੇ, ਫੁੱਲਾਂ ਦੀ ਵਾਦੀ, ਜਿੱਥੇ ਬਹੁਤ ਸਾਰੇ ਫੁੱਲ ਲੱਗੇ ਹੋਣ, ਸਿਰ ਸੁੱਟ ਲੈਣਾ, ਹੌਸਲਾ ਛੱਡ ਦੇਣਾ, ਆਲੇ ਭੋਲੇ, ਭੋਲੇ ਭਾਲੇ, ਮਾਤ ਖਾ ਜਾਣਾ, ਹਾਰ ਜਾਣਾ। ਇਹ ਸਨ ਸਾਡੇ ਔਖੇ ਸ਼ਬਦ। ਪਿਆਰੇ ਬੱਚਿਓ, ਹੁਣ ਅਸੀਂ ਕੁਝ ਯਾਦ ਰੱਖਣ ਯੋਗ ਗੱਲਾਂ ਕਰਾਂਗੇ। ਸਾਨੂੰ ਆਪਣੇ ਆਪ ਉੱਤੇ ਘਮੰਡ ਨਹੀਂ ਕਰਨਾ ਚਾਹੀਦਾ। ਕਿਸੇ ਵੀ ਜੀਵ ਜੰਤੂ ਨੂੰ ਫਜ਼ੂਲ ਨਹੀਂ ਸਮਝਣਾ ਚਾਹੀਦਾ। ਹਰ ਇੱਕ ਜੀਵ ਜੰਤੂ ਵਿੱਚ ਕੋਈ ਖਾਸ ਗੁਣ ਹੁੰਦਾ ਹੈ। ਸਾਨੂੰ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਆਪਣੀ ਗਲਤੀ ਮੰਨ ਲੈਣਾ ਇੱਕ ਚੰਗਾ ਗੁਣ ਹੈ।
ਪਿਆਰੇ ਬੱਚਿਓ, ਹੁਣ ਅਸੀਂ ਇਹਨਾਂ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਜ਼ੁਬਾਨੀ ਅਭਿਆਸ। ਇਹ ਪ੍ਰਸ਼ਨ ਤੁਹਾਤੋਂ ਬੋਲ ਕੇ ਪੁੱਛੇ ਜਾਣਗੇ, ਤੁਸੀਂ ਇਹਨਾਂ ਦੇ ਜ਼ੁਬਾਨੀ ਉੱਤਰ ਦੇਣੇ ਹਨ। ਪਹਿਲਾ ਪ੍ਰਸ਼ਨ ਹੈ, titli ਕਿਹੋ ਜਿਹੀ ਹੁੰਦੀ ਹੈ? ਇਸ ਦਾ ਉੱਤਰ ਅਸੀਂ ਲਿਖਾਂਗੇ, titli ਰੰਗ ਬਿਰੰਗੀ satrangi ਹੁੰਦੀ ਹੈ। ਅਗਲਾ ਪ੍ਰਸ਼ਨ ਹੈ, kharjosh ਕਿੱਥੇ ਰਹਿੰਦੇ ਹਨ? kharjosh ਘੁਰਨਿਆਂ ਵਿੱਚ ਰਹਿੰਦੇ ਹਨ। ਅਗਲਾ ਪ੍ਰਸ਼ਨ, ਫੁੱਲਾਂ ਦੇ ਬੀਜ ਕਿਵੇਂ ਬਣਦੇ ਹਨ? ਤਿਤਲੀਆਂ ਫੁੱਲਾਂ ਦਾ ਧੂੜਾ ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਲੈ ਕੇ ਜਾਂਦੀਆਂ ਹਨ, ਜਿਸ ਨਾਲ ਫੁੱਲਾਂ ਦੇ ਬੀਜ ਬਣਦੇ ਹਨ। ਅਗਲਾ ਪ੍ਰਸ਼ਨ ਹੈ, ਟਾਪੂ ਕਿਸ ਨੂੰ ਕਹਿੰਦੇ ਹਨ? ਉਹ ਜਗ੍ਹਾ ਜੋ ਚਾਰੇ ਪਾਸਿਓਂ ਪਾਣੀ ਨਾਲ ਘਿਰੀ ਹੋਵੇ, ਉਸ ਨੂੰ ਟਾਪੂ ਕਹਿੰਦੇ ਹਨ। ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ kahani ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਡੱਬੇ kharjosh ਦੇ ਜਾਣ ਪਿੱਛੋਂ ਤੋਂ ਲੈ ਕੇ ਉਹ ਮੁਸਕਰਾਇਆ। ਇਸ ਪੈਰੇ ਦੇ ਵਿੱਚੋਂ ਸਾਨੂੰ ਕੁਝ ਪ੍ਰਸ਼ਨ ਪੁੱਛੇ ਗਏ ਹਨ, ਜਿਨ੍ਹਾਂ ਦੇ ਅਸੀਂ ਉੱਤਰ ਲਿਖਾਂਗੇ। ਪਹਿਲਾ ਪ੍ਰਸ਼ਨ ਹੈ, titli ਉੱਡ ਕੇ ਕਿੱਥੇ ਪਹੁੰਚ ਗਈ? ਇਸ ਦਾ ਉੱਤਰ ਅਸੀਂ ਲਿਖਾਂਗੇ, titli ਉੱਡ ਕੇ ਝੀਲ ਦੇ ਅਗਲੇ ਪਾਰ ਪਹੁੰਚ ਗਈ। ਅਗਲਾ ਪ੍ਰਸ਼ਨ ਹੈ, ਝੀਲ ਦੇ ਅਗਲੇ ਪਾਰ ਸਾਹਮਣੇ ਕੀ ਸੀ? ਝੀਲ ਦੇ ਅਗਲੇ ਪਾਰ ਸਾਹਮਣੇ ਫੁੱਲਾਂ ਦੀ ਵਾਦੀ ਸੀ। ਫੁੱਲਾਂ ਦੀ ਵਾਦੀ ਵਿੱਚ ਕੀ ਸੀ? ਇਸ ਦਾ ਉੱਤਰ ਅਸੀਂ ਲਿਖਾਂਗੇ, ਫੁੱਲਾਂ ਦੀ ਵਾਦੀ ਵਿੱਚ ਖਰਗੋਸ਼ਾਂ ਦੇ ਘੁਰਨੇ ਸਨ। ਅਗਲਾ ਪ੍ਰਸ਼ਨ ਹੈ, ਬੁੱਢਾ kharjosh ਕੀ ਕਰ ਰਿਹਾ ਸੀ? ਇਸ ਦਾ ਉੱਤਰ ਅਸੀਂ ਲਿਖਾਂਗੇ, ਬੁੱਢਾ kharjosh ਚੁੱਪਚਾਪ titli ਨੂੰ ਦੇਖ ਰਿਹਾ ਸੀ। ਹੁਣ ਅਸੀਂ ਇਸ ਪਾਠ ਦੀਆਂ ਕੁਝ ਖਾਲੀ ਥਾਵਾਂ ਕਰਾਂਗੇ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਸਾਨੂੰ ਹੇਠਾਂ ਸ਼ਬਦ ਦਿੱਤੇ ਗਏ ਹਨ, ਇਹਨਾਂ ਦੇ ਵਿੱਚੋਂ ਅਸੀਂ ਠੀਕ ਸ਼ਬਦ ਨੂੰ ਚੁਣ ਕੇ ਇੱਥੇ ਭਰਾਂਗੇ। ਪਹਿਲਾ ਹੈ, ਡੱਬਾ kharjosh ਉਸ ਨੂੰ ਡੈਸ਼ ਨਹੀਂ ਸੀ ਲੈਣ ਦੇ ਰਿਹਾ। ਚੈਨ। ਡੱਬਾ kharjosh ਉਸ ਨੂੰ ਚੈਨ ਨਹੀਂ ਸੀ ਲੈਣ ਦੇ ਰਿਹਾ। ਨੰਬਰ 2, ਨਿੱਕੇ ਤੋਂ ਨਿੱਕੇ ਜੀਵ ਦੀ ਵੀ ਆਪਣੀ ਡੈਸ਼ ਹੁੰਦੀ ਹੈ। ਨਿੱਕੇ ਤੋਂ ਨਿੱਕੇ ਜੀਵ ਦੀ ਵੀ ਆਪਣੀ ਸ਼ਕਤੀ ਹੁੰਦੀ ਹੈ। ਡੱਬੇ kharjosh ਦੀ ਆਵਾਜ਼ ਵਿੱਚ ਡੈਸ਼ ਸੀ। ਬੇਵਸੀ। ਡੱਬੇ kharjosh ਦੀ ਆਵਾਜ਼ ਵਿੱਚ ਬੇਵਸੀ ਸੀ। ਨੰਬਰ 4, ਅਸੀਂ ਤਾਂ ਡੈਸ਼ ਦੋਸਤ ਹਾਂ ਸਭ ਦੇ। ਅਸੀਂ ਤਾਂ ਸਭ ਦੇ ਦੋਸਤ ਹਾਂ।
ਹੇਠ ਲਿਖੇ ਸ਼ਬਦਾਂ ਦੇ ਸਮਾਨਾਰਥਕ ਸ਼ਬਦਾਂ ਨੂੰ ਮਿਲਾਓ। ਨਿੱਕੀ, ਇਸ ਦਾ ਆਏਗਾ ਛੋਟੀ, ਸ਼ਕਤੀ, ਤਾਕਤ, ਪਰਾਂ ਵਰਗੇ, ਖੰਭਾਂ ਵਰਗੇ, ਚੇਤਾ, ਯਾਦ ਸ਼ਕਤੀ, ਦੋਸਤ, ਮਿੱਤਰ, ਹਉਮੈ, ਹੰਕਾਰ। ਇਹ ਸਨ ਸਾਡੇ ਸਮਾਨਾਰਥਕ ਸ਼ਬਦ। ਸਮਾਨਾਰਥਕ ਸ਼ਬਦ ਉਹਨਾਂ ਨੂੰ ਆਖਦੇ ਹਨ ਜਿਹੜੇ ਦੋ ਅਲੱਗ-ਅਲੱਗ ਸ਼ਬਦਾਂ ਦਾ ਇੱਕ ਹੀ ਮਤਲਬ ਹੋਵੇ। ਹੁਣ ਅਸੀਂ ਕਰਾਂਗੇ ਹੇਠ ਲਿਖੀਆਂ ਸਤਰਾਂ ਵਿੱਚ ਵਿਰਾਮ ਚਿੰਨ੍ਹ ਲਗਾਓ। ਇਹ ਜਿਹੜੇ ਲਗਾਏ ਗਏ ਹਨ, ਇਹ ਵਿਰਾਮ ਚਿੰਨ੍ਹ ਹਨ। ਤੂੰ ਇੰਨੀ ਵੀ ਨਿੱਕੀ ਨਹੀਂ ਕਿ ਮੈਂ ਤੈਨੂੰ ਵੇਖ ਨਾ ਸਕਾਂ, kharjosh ਬੋਲਿਆ। titli ਨੇ ਲੰਬਾ ਸਾਹ ਭਰਿਆ, ਮੈਂ ਤਾਂ ਤੈਥੋਂ ਬਹੁਤ ਕਮਜ਼ੋਰ ਹਾਂ, ਫੇਰ ਤੂੰ ਮੈਨੂੰ ਤੰਗ ਕਿਉਂ ਕਰ ਰਿਹਾ ਏਂ? ਇਹਨਾਂ ਦੇ ਵਿੱਚ ਅਸੀਂ ਵਿਰਾਮ ਚਿੰਨ੍ਹ ਲਗਾਏ ਹਨ, ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ।
ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh Punjabi Tuitions ਨੂੰ subscribe ਕਰਨਾ ਨਾ ਭੁੱਲਣਾ। ਧੰਨਵਾਦ।